ਮੇਰੇ ਵੱਲੋਂ, ਯਾਨੀ ਕਿ ਬਲਦੀਪ ਖਲੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਰਦਾਰ ਭਗਤ ਸਿੰਘ ਬਾਰੇ ਮੈਂ ਦੋ ਚਾਰ ਲਾਈਨਾਂ ਲਿਖੀਆਂ, ਆਪ ਜੀ ਦੀ ਨਜ਼ਰ ਕਰਨ ਲੱਗਾ। ਓ ਹੋ ਹੀਰੇ ਤਾਂ ਹੀਰੇ ਹੁੰਦੇ, ਹੁੰਦੇ ਜੀ ਵਤਨ ਦੇ ਗਹਿਣੇ। ਯੋਧੇ ਤਾਂ ਹੀਰੇ ਹੁੰਦੇ, ਹੁੰਦੇ ਜੀ ਵਤਨ ਦੇ ਗਹਿਣੇ। ਸ਼ਹੀਦੇ ਭਗਤ ਸਿੰਘ ਜੀ ਸਦਾ ਲਈ ਜਿਉਂਦੇ ਰਹਿਣੇ। ਨਿਉ ਨਿਉ ਕੇ ਕਰਾਂ ਸਲਾਮਾਂ, ਸੌ ਵਾਰੀ ਸੀਸ ਝੁਕਾਵਾਂ। ਰਾਜਗੁਰੂ ਸੁਖਦੇਵ ਚੇਤੇ ਆ ਗਏ, ਮੈਂ ਵਾਰੀ ਜਾਵਾਂ। ਮਾਂ ਦੇ ਪੁੱਤ ਨੇਕੀਆਂ ਕਮਾ ਗਏ, ਮੈਂ ਸਦਕੇ ਜਾਵਾਂ। ਮਾਂ ਦੇ ਪੁੱਤ ਨੇਕੀਆਂ ਕਮਾ ਗਏ। ਇਸ ਦੇ ਨਾਮੇ ਲਾਗੇ ਆਪਣੀ ਸੋਹਣੀ ਜ਼ਿੰਦਗਾਨੀ, ਕਿਵੇਂ ਕੋਈ ਭੁੱਲ ਸਕਦਾ ਏ ਕੀਤੀ ਹੋਈ ਕੁਰਬਾਨੀ। ਹੋਰ ਵਾਲਾ ਬਲਦੀਪ ਸ਼ਹੀਦਾਂ ਦੇ ਗਾਉਂਦਾ ਗੀਤ, ਮੁਕੇ ਗਲੇ 'ਚ ਫਾਹੇ ਪਾ ਗਏ, ਮੈਂ ਵਾਰੀ ਜਾਵਾਂ। ਮਾਂ ਦੇ ਪੁੱਤ ਨੇਕੀਆਂ ਕਮਾ ਗਏ, ਮੈਂ ਸਦਕੇ ਜਾਵਾਂ। ਮਾਂ ਦੇ ਪੁੱਤ ਨੇਕੀਆਂ ਕਮਾ ਗਏ।